ਪਿੱਛੇ ਦੇਖ ਕੇ ਕਤਾਰ ਡੀ ਕਰਕੇ ਪਿਆਰ ਕਹਿੰਦੀ ਹੁਣ ਨੀਂਦ ਨਹੀਂ ਆਉਂਦੀ, ਪਛਤਾਉਂਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ ਫਿਰੇ ਰੋਂਦੀ ਨੀ। ਗੱਡੀਆਂ ਟਰੈਕ ਤੇ, ਮੁੰਡੇ ਟੋਲੀਆਂ ਬਣਾ ਕੇ ਸੰਦ ਬੈਕ ਤੇ, ਨੀ ਥੁੱਕਦਾ ਨੀ ਮੋਢੇ ਤੋਂ ਸਪਿੱਟ ਕਰਾਂ ਮੈਕ ਤੇ। ਕੀ ਮੇਰੀ ਮਹਿਕ ਤੇ ਮੈਂ ਹਿੱਕਾਂ ਵਿੱਚ ਵੱਜਦਾ ਏ, ਭੌਂਕਦੇ ਆ ਬੈਕ ਤੇ, ਗੱਲ ਸਮਝ ਨਹੀਂ ਆਉਂਦੀ। ਪਤਾ ਚਾਹੁੰਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ। ਛਕਾਂ ਰੋਟੀ ਵੰਡ ਕੇ ਤੇ ਵੈਰੀ ਰੱਖਾਂ ਚੰਡ ਕੇ, ਬੜੇ ਸਾਨੂੰ ਨਿੰਦਦੇ ਤੇ ਬੜੇ ਸਾਨੂੰ ਭੰਡਦੇ। ਇਹ ਯਾਰ ਮੇਰੇ ਸੰਦ ਦੇ, ਜ਼ਬਾਨ ਸਾਂਭੇ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ। ਇਹ ਨੀ ਜਮਾਂ ਲਾਉਂਦੇ, ਨਹੀਂ ਆਉਂਦੇ ਗਲੀ 'ਚ ਬਾਹਾਂ ਕਿੱਥੇ ਤਾਂ ਹੱਥ ਨਹੀਂ ਫੜਾਉਂਦੇ, ਤੂੰ ਹੱਥ ਨਹੀਂ ਛਡਾਉਂਦੀ। ਪਤਾ ਚਾਹੁੰਦੀ ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ। ਹੱਥ ਪਿਆ ਉਧੜੇ ਰਕਾਨੇ ਬਾਹਲੇ ਰਫ ਨੇ, ਟਾਈਮ ਥੋੜ੍ਹੇ ਟਫ ਨੇ, ਉੱਤੇ ਨੂੰ ਤਾਂ ਹੀ ਕਫ ਨੇ ਕਰਾਈਆਂ।